ਜਲਦਾਹ ਦੇ ਹਮਦੀਆਂ ਦਾ ਜਿੰਦਾਬਾਦ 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 ਦੂਦਾਬਾਦ ਦੂਦਾਬਾਦ ਸਾਰਾ ਮਜ਼ਦੂਰ ਨੂੰ ਖਤਮ ਕਰੇ ਪਰ ਇਹ ਕੰਪਨੀ ਜਿੰਦਾਬਾਦ ਜਿੰਦਾਬਾਦ ਕਰਨਾ ਪੈਗਾ ਇਹਨਾਂ ਤੋਂ ਬਾਅਦ ਤੁਹਾਡੀ ਕੰਪਨੀ ਜੋ ਗਈ ਹੈ ਅਜੇ ਤੀ ਦੇਖੋ ਜੋਸ਼ ਦੇ ਬਾਹਰ ਤੁਹਾਡੇ ਕਹਿੰਤੇ ਪਾਏ ਆ ਇਹ ਹਲੇ ਰਿਸਪੋਨਸੀਬਿਲਟੀ ਜਿੰਨੀ ਸਾਰੀ ਤੁਹਾਡੀ ਆ ਅਹੀਂ ਕਹਿਰ ਨਾਲ 2 ਮਹੀਨੇ ਤੱਕ ਅਲਾਉਂ ਜਾਂਦੇ ਆ ਇਹ 1.5 47 ਲੱਖ ਰੁਪਈਆ ਇਸ ਦਫਤਰ ਚ ਦਿਖਾਇਆ 300 ਰੁਪਏ ਅਹੀਂ ਉਹ ਉੱਥੇ ਪਰਮੇ ਬਨੇ ਲੱਗਦੇ ਪਈਏ ਸੋ ਇਹ ਹੈ ਜੀ ਸਰ ਕੀ ਨਾਮ ਹੈ ਜੀ ਸਰ ਮੈਂ ਲਖਮਿੰਦਰ ਸਿੰਘ ਐਨ ਆਰ ਆ ਹੈਗਾ ਮੈਂ ਅੱਜ ਤੋਂ 10 11 ਮਹੀਨੇ ਪਹਿਲੇ ਨਾ ਕੋ ਗੱਡੀ ਨਵੀਂ ਫੋਰਚੂਨਰ ਲਈ ਆ ਸਰ ਕਾਸਲ ਟੋਇਟਾ ਅੰਮ੍ਰਿਤਸਰ ਸਰ ਇਹਨਾਂ ਨੇ ਅੰਦਰੋਂ ਸ਼ੋਰਸ ਕੀਤੀ ਹੈ ਮੇਰੀ ਰਿਲਾਇੰਸ ਦੀ ਮੈਂ ਇਹਨਾਂ ਨੂੰ ਕਹੇ ਜੋ ਬੈਸਟ ਹੈ ਉਹ ਕਰ ਦੋ ਮੈਨੂੰ ਨਹੀਂ ਕੋਈ ਬਾਲਾ ਸ਼ੋਰ ਸਾ ਬੜੇ ਨੌਲੇਜ ਇਹਨਾਂ ਨੇ ਸਭ ਤੋਂ ਮਹਿੰਗੀ 1,60,000 ਦੀ ਸ਼ੋਰਸ ਕੀਤੀ ਮੇਰੀ ਕਿੰਨੇ ਦੀ ਗੱਡੀ ਸੀ ਸਰ ਗੱਡੀ ਮੇਰੀ 47 ਲੱਖ ਦੀ ਸਰ ਮੈਂ ਨਗਦ ਗੱਡੀ ਲਈ ਆ ਕੋਈ ਲੋਨ ਨਹੀਂ ਤੇ 4-5 ਸਾਰਾ ਲੱਖ ਲੋਨ ਆ ਉਹ ਵੀ ਤਾ ਕਰਾਇਆ ਵੀ ਟੈਕਸ ਪੈਂਦਾ ਸੀ ਸਾਰੇ ਹੁਣ ਮੇਰੀ ਗੱਡੀ ਡੁੱਬ ਗਈ ਆ ਤੇ ਇਹ ਅੱਜ ਤੋਂ ਮਹੀਨਾ ਤੇ 4 ਦਿਨ ਹੋ ਗਏ ਡੁੱਬੀ ਨੂੰ ਅੰਡਰ ਵਿੱਚ ਗੱਡੀ ਲੁੱਬੀ ਆ ਕੋਈ ਕੋਈ ਇਹ ਨਹੀਂ ਆ ਵੀ ਗੱਡੀ ਚ ਛੱਪੜ ਚ ਵੜੀ ਯਾਰ ਰੋਡ ਤੇ ਗੱਡੀ ਡੁੱਬੀ ਆ ਬਟ ਮੈਨੂੰ ਲੌਲੀਪੌਪ ਦੇ ਰਹੇ ਆ ਇੱਕ ਮਹੀਨਾ ਚਾਰ ਦਿਨ ਤੋਂ ਤੇ ਮੈਂ ਖੁਦ ਸਰ ਮਕੈਨਿਕ ਹਾਂ ਅਸਟ੍ਰੇਲੀਆ ਮੈਂ 11 ਸਾਲ ਤੋਂ ਕੰਮ ਕਰ ਰਿਹਾ ਮਕੈਨਿਕੀ ਮੈਂ ਫਿਰ ਪਰਸੋ ਆਪਣੀ ਗੱਡੀ ਆਣ ਕੇ ਚੈੱਕ ਕੀਤੀ ਆ ਗੱਡੀ ਮੇਰੀ ਆਲਮੋਸਟ ਟੋਟਲ ਲੋਸ ਹੈ ਮੈਂ ਇਹਨਾਂ ਦੇ ਹੈੱਡ ਨੂੰ ਮਕੈਨਿਕ ਨੂੰ ਸਾਦ ਕੇ ਵਿਖਾਈ ਮੈਂ ਕਿ ਗੱਡੀ ਤਿਆਰ ਨਹੀਂ ਹੋ ਸਕਦੀ ਮੇਰੀ ਗੱਡੀ ਦਾ ਹੱਲ ਕਰੋ ਜਾਂ ਮੈਨੂੰ ਗੱਡੀ ਨਵੀਂ ਪ੍ਰੋਵਾਈਡ ਕਰੋ ਜਾਂ ਮੇਰੀ ਇੰਸ਼ੋਰੈਂਸ ਲੋਅ ਜੋ ਮਰਜ਼ੀ ਕਰਾਂ ਪਰ ਸਾਰੇ ਮੇਰਾ ਕੋਈ ਹੱਲ ਨਹੀਂ ਹੋਇਆ ਇਹ ਕਹਿ ਰਹੇ ਆ ਇੰਸ਼ੋਰੈਂਸ ਲਈ ਤੁਹਾਨੂੰ ਕਲੇਮ ਹੀ ਸਰ ਇਸੇ ਮਹੀਨੇ ਦਸੰਬਰ ਚ ਲਈ ਸੀ ਮੈਂ ਨਵੇਂ ਸਾਲ ਵਾਲੇ ਦੇਣਾ 2025 ਚ 1 ਜਨਵਰੀ ਨੂੰ ਅੱਜ 11 12 ਮਹੀਨੇ ਵਾਲੇ 12 ਪੂਰੇ ਨਹੀਂ ਹੋਏ ਸਰ ਸਰ ਬ੍ਰੈਂਡ ਨਿਊ ਮੇਰੀ ਗੱਡੀ ਨੇ 10000 ਕਿਲੋਮੀਟਰ ਚੱਲੀ ਐ ਤੇ ਮੈਂ 47 ਲੱਖ ਮੇਰਾ ਮਿੱਟੀ ਹੋਇਆ ਮੈਂ ਕਿਹਨੂੰ ਜਾ ਆਖਾਂ ਜਦੋਂ ਗੱਡੀ ਇਹਨਾਂ ਕੋਲ ਲਈ ਸ਼ੋਰ ਤੇ ਅੰਦਰੋਂ ਕੀਤੀ ਜੇ ਤੇ ਮੈਂ ਸ਼ੋਰ ਤੇ ਬਾਹਰੋਂ ਕਰਾਈ ਆ ਫਿਰ ਇਹਨਾਂ ਨੂੰ ਕੁਝ ਨਹੀਂ ਕਹਿੰਦਾ ਮੈਂ ਸਾਰੇ ਇਹਨਾਂ ਨੇ ਅੰਦਰੋਂ ਉਹ ਕਹਿੰਦੇ ਵੀ ਅਸੀਂ ਬਾਹਰੋਂ ਸ਼ੋਰ ਤੇ ਨਹੀਂ ਕਰਨਦੇ ਤੇ ਸਾਡੀ ਅੰਦਰੋਂ ਹੀ ਸ਼ੋਰ ਸੁਣੀ ਆ ਸਰ ਸ਼ੋਰ ਤੇ ਨਾ ਕੀਤੀ 1 ਲੱਖ 60000 ਦੀ ਤੇ ਕੀ ਕਿਹਾ ਗਿਆ ਇਹ ਕਲੇਮ ਸਾਰਾ ਦੇ ਸਾਰੇ ਇਹਨਾਂ ਨੇ ਮੈਂ ਉਦੋਂ ਵੀ ਗੱਲ ਪ ਸਾਰੇ ਕਹਿੰਦੇ ਕੱਲ ਨੂੰ ਕੁਝ ਵੀ ਹੁੰਦਾ ਕੋਈ ਹੈਪਨ ਹੁੰਦਾ ਆ ਕੋਈ ਐਕਸੀਡੈਂਟ ਹੁੰਦਾ ਆ ਕੁਝ ਵੀ ਵਾਟਰ ਡੈਮੇਜ ਕੁਝ ਵੀ ਹੁੰਦਾ ਕੋਈ ਕੋਈ ਜੀ ਦੇ ਵਿੱਚ ਡੈਥ ਹੁੰਦੀ ਸਾਰਾ ਕਵਰ ਕਰਾਂਗੇ ਪਰ ਅੱਜ ਇਹ ਗੱਲ ਇਹ ਕਹਿ ਰਹੇ ਵੀ ਸਾਡੀ ਇੰਸ਼ੋਰੈਂਸ ਤੁਹਾਨੂੰ ਕਲੇਮ ਨਹੀਂ ਦੇ ਰਹੀ ਕਾਰਨ ਕੀ ਕਹਿ ਰਹੇ ਕਿ ਕਾਰਨ ਸਰ ਕਹਿੰਦੇ ਤੁਸੀਂ ਪਾਣੀ ਚ ਗੱਡੀ ਕਿਉਂ ਵਾੜੀ ਸਰ ਰੋਡ ਤੇ ਪਾਣੀ ਆ ਉਹ ਤੇ ਸਾਡਾ ਕਸੂਰ ਨਹੀਂ ਸਰਕਾਰ ਦਾ ਕਿਉਂ ਵੀ ਜਾ ਕੇ ਸੁਧਾਰ ਲਓ ਸਰਕਾਰ ਨੂੰ ਸਵਾਲ ਕਰੋ ਸਾਨੂੰ ਸਵਾਲ ਨਾ ਕਰੋ ਤੁਸੀਂ ਜਾ ਕੇ ਰੇਲਵੇ ਨਾਲ ਗੱਲ ਕਰੋ ਜਿਨ੍ਹਾਂ ਨੇ ਉੱਥੇ ਕੋਈ ਬੋਰਡ ਨਹੀਂ ਲਾਇਆ ਸਰ ਕੋਈ ਸਾਈਨ ਬੋਰਡ ਨਹੀਂ ਕੋਈ ਕੁਝ ਨਹੀਂ ਆ ਬਟ ਅੱਜ 1.5 ਮਿੰਟ ਸਾਨੂੰ ਖਰਾਬ ਕਰ ਰਹੇ ਅਸੀਂ ਤੁਸੀਂ ਕੱਲ ਆ ਜਾਓ ਪਹਿਲਾਂ ਕਿ ਤੁਹਾਨੂੰ ਗੱਡੀ ਪ੍ਰੋਵਾਈਡ ਕਰਾਵਾਂਗੇ ਅਸੀਂ ਅੱਜ ਤੁਹਾਨੂੰ ਗੱਡੀ ਚਲਾਉਣ ਨੂੰ ਦਵਾਂਗੇ ਤੁਹਾਡੀ ਗੱਡੀ ਕਵਰ ਕਰਾਂਗੇ ਜੋ ਮਰਜ਼ੀ ਕਰਾਂਗੇ ਬਟ ਸਰ ਹੁਣ ਮੈਂ 2 ਦਿਨ ਤੋਂ ਇੱਥੋਂ ਮੈਂ 2 ਦਿਨ ਇੱਥੇ ਆਣ ਕੇ ਬੈਠਾ ਨਾ ਸਵੇਰੇ 9 ਵਜੇ ਆ ਜੰਨਾ ਮੈਂ ਸ਼ਾਮੇ 6:00 ਵਜੇ ਗਿਆ ਸਰ ਮੈਂ ਬਾਹਰੋਂ ਆਇਆ ਪਿਛਲੇ ਹਫਤੇ ਉਸ ਦਿਨ ਦਾ ਮੈਂ ਇੱਕ ਦਿਨ ਘਰ ਨਹੀਂ ਬੈਠਾ ਕਿਉਂਕਿ ਮੈਨੂੰ ਗੱਡੀ ਕੋਈ ਨਹੀਂ ਹੈਗੀ ਇਹਨਾਂ ਕੋਲ ਨਾ ਕਿ ਤੁਹਾਨੂੰ ਗੱਡੀ ਪ੍ਰੋਵਾਈਡ ਕਰਾਂਗੇ ਪਰ ਅੱਜ ਕਹਿ ਰਹੇ ਆ ਵੀ ਹੁਣ ਸਾਡੀ ਸ਼ੋਰਸ ਨਹੀਂ ਕਵਰ ਕਰ ਰਹੀ ਫੇਰਾ ਨੂੰ ਹਾਰ ਕੇ ਧਰਨਾ ਲਾ ਹੁਣ ਅਸੀਂ ਪੱਕੇ ਬਾਰੀ ਧਰਨਾ ਲਾਇਆ ਸਾਰੇ ਇਥੇ ਉੱਠਣ ਵਾਲੇ ਨਹੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਹੁਣ ਇਹ ਕਹਿ ਰਹੇ ਆ ਵੀ ਤੁਸੀਂ ਜੇ ਅਗਰ ਰਿਲਾਇੰਸ ਨਾਲ ਗੱਲ ਕਰੋ ਸਾਰੇ ਅਸੀਂ ਗੱਡੀ ਇਹਨਾਂ ਕੋਲ ਲਈ ਆ ਅਸੀਂ ਸ਼ੋਰ ਸੀ ਨਾ ਕਿ ਰਿਲਾਇੰਸ ਨਾਲ ਅਸੀਂ ਜਾਣਦੇ ਨਹੀਂ ਆ ਤੇ ਅਸੀਂ ਮਸਲਾ ਹੱਲ ਜੋਖਾ ਇਹ ਕਰਕੇ ਦੇਣ ਸਾਡਾ ਤੇ ਬਈ ਆਇਆ ਕੀ ਮਸਲਾ ਆ ਮੇਰਾ ਨਾਮ ਸੁਨੀਲ ਭਾਜਨਾ ਜੀ ਅਸੀਂ ਕਲੇਮ ਨੂੰ ਦੇਖਦੇ ਆ ਇਹਨਾਂ ਦੀ ਗੱਡੀ ਆਈ ਸੀ ਜਿਹੜੀ ਕਿ ਪਾਣੀ ਚ ਡੁੱਬੀ ਹੋਈ ਸੀ ਅਸੀਂ ਆਪਣਾ ਕਲੇਮ ਜਿਹੜਾ ਪ੍ਰੋਸੈਸ ਕਰ ਦਿੱਤਾ ਅੱਗੋਂ ਰਿਲਾਇੰਸ ਵਾਲੇ ਦੇ ਸਰਵੇਅਰ ਆਏ ਉਹਨਾਂ ਨੇ ਗੱਡੀ ਸਰਵੇ ਕਰ ਲਈ ਇਨਸਪੈਕਸ਼ਨ ਕਰ ਲਈ ਉਸ ਤੋਂ ਬਾਅਦ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਉਹਨਾਂ ਵੱਲੋਂ ਇਹ ਦੱਸਿਆ ਗਿਆ ਵੀ ਗੱਡੀ ਜਿਹੜੀ ਐ ਅੰਡਰਪਾਸ ਤੇ ਵਿੱਚ ਇਹ ਤਾਂ ਡੁੱਬੀ ਹੋਈ ਸੀ ਤੇ ਉਹਨਾਂ ਨੇ ਜਦੋਂ ਇਨਵੈਸਟੀਗੇਸ਼ਨ ਕੀਤੀ ਆ ਜੋ ਸਾਨੂੰ ਉਹਨਾਂ ਨੇ ਦੱਸਿਆ ਗਿਆ ਕਿ ਇਹ ਨੈਗਲੀਜੈਂਸੀ ਹੋਈ ਆ ਜਿਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਡੁੱਬ ਸੀ ਜਿਹਦੇ ਵਿੱਚ ਗੱਡੀ ਡੁੱਬ ਗਈ ਸਰ ਲੱਗਦਾ ਨਹੀਂ ਕਿ ਪਹਿਲੇ ਗੱਡੀ ਪੜਨੀ ਨਹੀਂ ਚਾਹੀਦੀ ਜੇ ਇੰਸ਼ੋਰੈਂਸ ਨਾ ਹੁੰਦੀ ਤਾਂ ਕਿਸ ਦਾ ਤੀਸਰਾ ਉਹਨੂੰ ਨਹੀਂ ਹੁੰਦੀ ਪਹਿਲੇ ਤੁਸੀਂ ਗੱਡੀ ਲੈ ਲਈਏ ਬਾਅਦ ਚੋਂ ਤੰਗ ਹੁੰਦੇਵੇਂ ਕਲੇਮ ਤੇ ਦੇਖੋ ਜਦੋਂ ਪ੍ਰੋਸੈਸ ਹੋਣ ਜਦੋਂ ਗੱਡੀ ਆਏਗੀ ਉਦੋਂ ਕਲੇਮ ਕਰ ਪਾਵਾਂਗੇ ਤਾਂ ਜਦੋਂ ਗੱਡੀ ਦੇਣਾ ਤੇ ਇਹਨਾਂ ਨੂੰ ਦੱਸਿਆ ਇਹਨਾਂ ਨੂੰ ਉਹ ਤਾਂ ਕੁਝ ਉਹ ਸਾਡਾ ਪ੍ਰੋਸੈਸ ਨਹੀਂ ਹੈ ਨਾ ਉਹ ਇੰਸ਼ੋਰੈਂਸ ਕੰਪਨੀ ਦੇਸੇ ਨਾ ਅਸ ਸਾਡਾ ਕੰਮ ਹੈਗਾ ਰਿਪੇਅਰ ਕਰਨਾ ਐਸਟੀਮੇਟ ਦੇਣਾ ਤੇ ਰਿਪੇਅਰ ਕਰਨੀ ਗੱਡੀ ਤੇ ਉਹਨਾਂ ਨੇ ਕੀ ਕਿਹਾ ਜਾ ਰਿਹਾ ਕਿ ਹੁਣ ਕੁਝ ਨਹੀਂ ਹੋਏਗਾ ਨਾ ਗੱਡੀ ਜੋ ਸਾਨੂੰ ਇੰਸ਼ੋਰੈਂਸ ਕੰਪਨੀ ਨੇ ਕਿਹਾ ਵੀ ਉਹ ਤਾਂ ਕਲੇਮ ਨਹੀਂ ਮਿਲ ਪਾਏਗਾ ਇਹਨਾਂ ਨੂੰ ਅੱਛਾ ਉਹਨਾਂ ਵੱਲੋਂ ਕਿਸਾਨ ਜਿੱਥੇ ਬੰਦੀਆਂ ਲਿਆਂਦੀਆਂ ਗਈਆਂ ਉਹ ਕਹਿੰਦੇ ਧਰਨਾ ਉਹ ਦੇਖੋ ਤੇ ਮੈਨੇਜਮੈਂਟ ਦੇਖੇਗੀ ਉਹਦਾ ਕੀ ਕਰਨਾ ਹੈਗਾ ਅਸੀਂ ਤੇ ਕਸਟਮਰ ਦੇਖੋ ਅਸੀਂ ਤੇ ਕਸਟਮਰ ਦੇ ਨਾਲ ਆ ਦੇਖੋ ਜੇ ਗੱਡੀ ਰਿਪੇਅਰ ਨਹੀਂ ਹੋ ਰਹੀ ਕਿਤੇ ਨਾ ਕਿਤੇ ਟਵੈਟਰ 'ਤੇ ਸਾਡਾ ਵੀ ਨੁਕਸਾਨ ਆ ਕਿਉਂਕਿ ਸਾਡਾ ਕੰਮ ਹੈਗਾ ਰਿਪੇਅਰ ਕਰਨਾ ਨਾ ਕਿ ਨੋ ਕਲੇਮ ਕਰਨਾ ਜੇ ਅਸੀਂ ਇਸ ਤਰ੍ਹਾਂ ਹੀ ਸਰ ਕੰਪਨੀ ਵਾਲੋ ਕੀ ਗਾਰੰਟੀ ਦਿੱਤੀ ਜਾਂਦੀ ਜਿਵੇਂ ਉਹਨਾਂ ਨੂੰ ਗੱਡੀ ਲਿੱਤੀਆਂ ਨੂੰ 7-8 ਮਹੀਨੇ ਹੋਏ ਐ ਤਾਂ ਕੰਪਨੀ ਆਪਣੇ ਵੱਲੋਂ ਕਲੇਮ ਕੀ ਕਰਦੀ ਐ ਦੇਖੋ ਟੋਇਟਾ ਦੀ ਪਾਣੀ ਜਿਹੜਾ ਗੱਡੀ 'ਚ ਗਿਆ ਕਿਸ ਰੀਜ਼ਨ ਕਰਕੇ ਗਿਆ ਉਹ ਵੀ ਕੰਪਨੀ ਦੱਸੇ ਨਾ ਦੇਖੋ ਜੀ ਕੰਪਨੀ ਦਾ ਕੰਮ ਹੈਗਾ ਜੀ ਰਿਪੇਅਰ ਕਰਨਾ ਜੇ ਕੋਈ ਮੈਨੂਫੈਕਚਰਿੰਗ ਪ੍ਰੋਬਲਮ ਹੈ ਤੇ ਟਵਿਟਾ ਉਹਦੇ ਵਿੱਚ ਸਟੈਂਡ ਲੈਂਦੀ ਆ ਜਦੋਂ ਐਕਸੀਡੈਂਟਲ ਕੋਈ ਕੰਮ ਹੁੰਦਾ ਵਾ ਤੇ ਉਹ ਇੰਸ਼ੋਰੈਂਸ ਕੰਪਨੀ ਵੇਖਦੀ ਹੈ ਜਿਹੜੀ ਇੰਸ਼ੋਰੈਂਸ ਕੰਪਨੀ ਹੁੰਦੀ ਹੈ ਸਾਨੂੰ ਡਿਸੀਜਨ ਇੰਸ਼ੋਰੈਂਸ ਕੰਪਨੀ ਨੇ ਦੇਣਾ ਵਾ ਤੇ ਰਿਪੇਅਰ ਕਰਨੀ ਹੈ ਕੀ ਕਰਨਾ ਜਾਂ ਕਸਟਮਰ ਨੇ ਦੇਣਾ ਵਾ ਤਾਂ ਇਹ ਗੱਡੀ ਦੇ ਅੰਦਰ ਜਾਣਾ ਇੰਸ਼ੋਰੈਂਸ ਵਿੱਚ ਕਵਰ ਨਹੀਂ ਹੁੰਦਾ ਕਵਰ ਹੁੰਦਾ ਜੀ ਬਟ ਉਹਨਾਂ ਦਾ ਇਹ ਕਲੂ ਹੈ ਵੀ ਇਹ ਜਿਹੜਾ ਅੰਡਰਪਾਸ ਦੇ ਵਿੱਚ ਗੱਡੀ ਗਈ ਆ ਪਾਣੀ ਬਹੁਤ ਜ਼ਿਆਦਾ ਸੀ ਤੇ ਜਿਹਦੇ ਵਿੱਚ ਡੁੱਬ ਗਈ ਗੱਡੀ ਸਰ ਗੱਡੀ ਜਿਹੜ ਮੇਨ ਰੋਡ ਤੇ ਜਿਹੜੀ ਜਿਹੜਾ ਫਲੱਡ ਵਿੱਚ ਗੱਡੀਆਂ ਹੋਈਆਂ ਜੀ ਜਿਹੜੀਆਂ ਫਲੱਡ ਵਿੱਚ ਗੱਡੀਆਂ ਹੋਈਆਂ ਵਾ ਉਹ ਸਾਰੀ ਗੱਡੀਆਂ ਦਾ ਇੰਸ਼ੋਰੈਂਸ ਕੰਪਨੀਆਂ ਨੇ ਕਲੇਮ ਪੇਬਲ ਕੀਤੇ ਆ ਜੀ ਤੇ ਇਸ ਗੱਡੀ ਦੀ ਕੀ ਪ੍ਰੋਬਲਮ ਹੈਗੀ ਇਹਦੇ ਵਿੱਚ ਉਹਨਾਂ ਦਾ ਜੋ ਇਹ ਸਾਨੂੰ ਦੱਸਿਆ ਗਿਆ ਵਾ ਵੀ ਅੰਡਰਪਾਸ ਦੇ ਵਿੱਚ ਉਹ ਫਲੱਡ ਨਹੀਂ ਸੀਗਾ ਪਾਣੀ ਬਹੁਤ ਇਕੱਠਾ ਸੀ ਜਿਹਦੇ ਵਿੱਚ ਪਾਣੀ ਹੈ ਨਾ ਸਰ ਫਲੱਡ ਹੋਵੇ ਕੋਈ ਹੋਵੇ ਕੋਈ ਸਰ ਇਹ ਕਿਹੜਾ ਰੋਡ ਹੈ ਕੀ ਨਾ ਗੱਡੀ ਬੇਨਤੀ ਆ ਵੀ ਇਹ ਜਿਹੜੀ ਚੀਜ਼ ਆ ਇਹ ਤੁਹਾਨੂੰ ਇੰਸ਼ੋਰੈਂਸ ਕੰਪਨੀ ਕਲੀਅਰ ਕਰ ਦੱਸ ਪਾਏਗੀ ਅਸੀਂ ਹੌਨ ਰੋਡ ਆ ਬਟ ਇਹਨਾਂ ਨੂੰ ਅਸੀਂ ਕਸਟਮਰ ਦੇ ਨਾਲ ਆ ਅਸੀਂ ਕਸਟਮਰ ਨੂੰ ਗੱਡੀ ਵੇ ਅਹੀਂ ਕਸਮਰ ਦੇ ਨਾਲ ਆਹੀਂ ਕਸਮਰ ਨਾਲ ਖੁਦ ਜਾਵਾਂਗੇ ਤਾਂ ਨਾ ਲਾਉਣ ਮੈਂ ਮੇਰਾ ਨਾਮ ਹਿੰਦਰਪਾਲ ਸਿੰਘ ਹੈ ਮੈਂ ਤੇ ਵੀਪੀ ਸੇਲ ਦੇ ਆਹੀਂ ਇੱਥੇ ਨਵੀਂ ਕਾਰ ਦੀ ਸੇਲ ਦੇਦੇ ਇੰਸ਼ੋਰੈਂਸ ਅਹੀਂ ਕੀਤੀ ਹੈ ਗੱਡੀ ਦੀ ਲੇਕਿਨ ਇੰਸ਼ੋਰੈਂਸ ਅਹੀਂ ਕੀਤੀ ਹੈ ਰਾਇਲੈਂਸ ਕੰਪਨੀ ਦੇ ਤੋਂ ਜੀ ਰਿਜੈਕਟ ਕਰ ਲਿਆ ਰਾਇਲੈਂਸ ਕੰਪਨੀ ਆਹੀਂ ਤਾਂ ਖੁਦ ਜਾਣੇ ਆ ਤਾਂ ਨਾ ਲਾਉਣ ਮੇਰੇ ਵੀਰ ਨੇ ਸਾਡੇ ਕਸਮਰ ਨੇ ਸਾਡਾ ਇਹਨਾਂ ਨੂੰ ਉਨਾ ਹੀ ਪਿਆਰ ਹੈ ਅੱਜ ਵੀ ਪਿਆਰ ਅੱਜ ਵੀ ਅੰਦਰ ਹੁੰਦੇ ਆ ਸਾਡਾ ਕੋਈ ਇਹਨਾਂ ਨਾਲ ਗਿਲਾ ਸ਼ਿਕਵਾ ਨਹੀਂ ਧਰਨਾ ਲੇਕਿਨ ਗਲਤ ਜਗ੍ਹਾ ਤੇ ਲੱਗਿਆ ਡਿਨਾਈ ਅਹੀਂ ਨਹੀਂ ਕਰ ਰਹੇ ਦ ਨਾਇ ਇੰਸ਼ੋਰੈਂਸ ਕੰਪਨੀ ਕਰਨ ਰਹੀ ਹੈ ਇਹ ਤਾਂ ਨਾ ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਅੱਗੇ ਲਾ ਕੇ ਜਾਣਾ ਚਾਹੁੰਦਾ ਮੈਂ ਤੁਹਾਨੂੰ ਸ਼ੋਰ ਕਰਦਾ ਕਿ ਮੇਰੇ ਬੰਦੇ ਵੀ ਉੱਤੇ ਜਾ ਕੇ ਧੰਨੇ ਵਿੱਚ ਬੈਠਣਗੇ ਸੇ ਲੱਗਦਾ ਨਹੀਂ ਕਿ ਕੰਪਨੀ ਨੂੰ ਵੀ ਕਾਫੀ ਨੁਕਸਾਨ ਹੋਇਆ ਕਸਟਮਰ ਦਾ ਸਰ ਦੇਖੋ ਕਸਟਮਰ ਦਾ ਨੈਗੇਟਿਵ ਇੱਕ ਨੈਗੇਟਿਵ ਫੀਡਬੈਕ ਸੋ ਬੰਦਿਆਂ ਨੂੰ ਨੈਗੇਟਿਵ ਕਰਦਾ ਇੱਕ ਪੋਜ਼ਿਟਿਵ ਫੀਡਬੈਕ 10 ਬੰਦਿਆਂ ਨੂੰ ਪੋਜ਼ਿਟਿਵ ਕਰਦਾ ਅਹੀਂ ਤੋਂ ਕੋਲ ਜੋਨੇ ਵੀ ਕਦੀ ਵੀ ਕਹੇ ਵੀ ਕਸਟਮਰ ਨੂੰ ਕਦੀ 네ਗੇਟਿਵ ਫੀਡਬੈਕ ਨਾ ਮਿਲੇ ਹਮੇਸ਼ਾ ਸਾਡੇ ਤੋਂ ਇਹਨੇ 100 ਅੱਜ ਵੀ ਕਿੰਨੀਆਂ ਗੱਡੀਆਂ ਕਲੇਮ ਤੇ ਆਈਆਂ ਅਸੀਂ ਤਾਂ ਪ੍ਰੈਸ ਪ੍ਰੋਸੈਸ ਦੇ ਥਰੂ ਚੱਲਦਾ ਇੰਸ਼ੋਰੈਂਸ ਕੰਪਨੀ ਨੇ ਡਿਨਾਈ ਕੀਤਾ ਐ ਐਕਚੁਅਲੀ ਕੀ ਐ ਸੋਰਸ ਅਹੀਂ ਆ ਕਾਰ ਨਹੀਂ ਵੇਚੀ ਐ ਇੰਸ਼ੋਰੈਂਸ ਸਾਡੇ ਤੋਂ ਦਿੱਤੀ ਐ ਇਹਨਾਂ ਦਾ ਇਸ ਲਈ ਇਹਨਾਂ ਵੀਰਾਂ ਦਾ ਦੁੱਖ ਸਾਡੇ ਤੇ ਐ ਲੇਕਿਨ ਐਕਚੁਅਲ ਚ ਕਲਪਰੇਟ ਪਿੱਛੇ ਇੰਸ਼ੋਰੈਂਸ ਕੰਪਨੀ ਹੈ ਇੰਸ਼ੋਰੈਂਸ ਕੰਪਨੀ ਦਾ ਕੋਈ ਵੀ ਇੱਥੇ ਰੈਪਰੈਜ਼ੈਂਟੇਟਿਵ ਆਇਆ ਨਹੀਂ ਇੰਸ਼ੋਰੈਂਸ ਕੰਪਨੀ ਕਿਉਂ ਆਏਗੀ ਸਰ ਉਹ ਤਾਂ ਬਾਹਰ ਬੈਠੀ ਹੋਈ ਉਹਨਾਂ ਨੂੰ ਉਹਨਾਂ ਦੇ ਆਫਿਸ ਚ ਜਾ ਕੇ ਕਹਿੰਦਾ ਮੈਂ ਵੀ ਤੋਹੀ ਬੇਨਤੀ ਕਰ ਰਿਹਾ ਹਾਂ ਰਿਲਾਇੰਸ ਦਾ ਆਫਿਸ ਕਿੱਥੇ ਹੈ ਮੈਨੂੰ ਸਰ ਰਣਜੀਤ ਹੈ ਵੀ ਨਹੀਂ ਇਹਨਾਂ ਦਾ ਆਫਿਸ ਹੈ ਮੈਂ ਤਾਂ ਜਰਸੀ ਜੀ ਵੀ ਤਾਂ ਬੈਠਾ ਹੁੰਦਾ ਨਹੀਂ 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 ਸਰ ਸਾਡੀ ਸੋਰਸ ਕੰਪਨੀ ਪਾਈ ਗਈ ਹੈ ਉਹਦਾ ਕੀ ਫਰਕ ਮਤਲਬ ਨਹੀਂ ਨਹੀਂ ਮੈਂ ਸਰ ਗੱਡੀ ਮੇਰੇ ਕੋਲ ਹੈ ਇੰਸ਼ੋਰੈਂਸ ਅਸੀਂ ਕੱਟਦੇ ਆ ਇੰਸ਼ੋਰੈਂਸ ਕੱਟੀ ਜਾਂਦੀ ਹੈ ਥਰੂ ਸੌਫਟਵੇਅਰ ਅਲਟੀਮੇਟਲੀ ਉਹ ਪੈਸਾ ਜਾਂਦਾ ਇੰਸ਼ੋਰੈਂਸ ਕੰਪਨੀ ਕੋਲ ਇੰਸ਼ੋਰੈਂਸ ਕੰਪਨੀ ਨਹੀਂ ਰਿਜੈਕਟ ਕੀਤਾ ਮੈਂ ਨਹੀਂ ਰਿਜੈਕਟ ਕੀਤਾ ਅਗਰੇ ਗੱਡੀ ਰਿਪੇਅਰ ਚ ਆਉਂਦੀ ਉਹ ਸੁਣੋ ਮੇਰੇ ਵੀਰ ਅਗਰੇ ਗੱਡੀ ਰਿਪੇਅਰ ਹੁੰਦੀ ਇਹ ਚ ਮੇਰੀ ਕੰਪਨੀ ਨੂੰ 10 ਪੈਸੇ ਬਚਨੇ ਹੀ ਸੀ ਰਿਜੈਕਟ ਹੋਈ ਆ ਮੇਰੇ ਸਾਹਮਣੇ ਕਿੰਨਾ ਮਤਲਬ ਲੋਕੀ ਨੈਗੇਟਿਵ ਹੋ ਕੇ ਬੈਠੇ ਨੇ ਉਹ ਸਾਡੇ ਹੀ ਕਸਮਰ ਨੇ ਸਾਡਾ ਇੰਨਾ ਪਿਆਰ ਸੀ ਅੱਜ ਸਾਡੇ ਤੋਂ ਨਾਰਾਜ਼ ਹੋ ਕੇ ਬੈਠੇ ਆ ਬਟ ਐਕਚੁਅਲ ਤੇ ਕਲਪ੍ਰੇਡ ਇੰਸ਼ੋਰੈਂਸ ਕੰਪਨੀ ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਨਾਲ ਗੱਲ ਕਰਨੀ ਚਾਹੀਦੀ ਸੀ ਇਸਨ ਪਰ ਜਿਨੇ ਇੰਸ਼ੋਰੈਂਸ ਕਰਾਈ ਉਹ ਤੇ ਤੁਹਾਡੇ ਕੋਈ ਆਇਆ ਕਿਉਂਕਿ ਤੁਸੀਂ ਇੱਥੇ ਸਰ ਮੇਨ ਮੰਨ ਲਓ ਤੁਸੀਂ ਲਾਈਫ ਇੰਸ਼ੋਰੈਂਸ ਕਰਵਾਉਂਦੇ ਹੋ ਕੱਲ ਨੂੰ ਅਬੀਨਬੀ ਹੋ ਜਾਂਦੀ ਤੁਸੀਂ ਇਹ ਏਜੰਟ ਨੂੰ ਫੜਦੇ ਜਾਂ ਇੰਸ਼ੋਰੈਂਸ ਕੰਪਨੀ ਨੂੰ ਲੈਂਦੇ ਅੱਛਾ ਪੈਸੇ ਕਿੰਨੇ ਦੇਣੇ ਸਰ ਪੈਸੇ ਨਹੀਂ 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 ਸਰ ਇਹ ਦੇਗੀ ਤੇ ਕੰਪਨੀ ਹੋਈ ਦੇ ਦੇਣਾ ਸਰ ਇੰਨੇ ਸੋਰਸ ਤੇ ਫੜੇਗਾ ਸਰ ਜਦੋਂ ਕੰਪਨੀ ਮੰਨ ਲਓ ਏਜੰਟ ਕਹਿ ਰਿਹਾ ਤੁਹਾਡਾ ਵੀ ਇੰਸ਼ੋਰੈਂਸ ਕੰਪਨੀ ਮਰ ਡਿਨਾਈ ਕਰ ਰਹੀ ਹੈ ਤਾਂ ਆਪਾਂ ਕਿਹਦੇ ਖਿਲਾਫ ਜਾਵਾਂਗੇ ਇੰਸ਼ੋਰੈਂਸ ਕੰਪਨੀ ਨਾਲ ਨਾ ਮੈਂ ਤਾਂ ਕਹਿ ਰਿਹਾ ਕਿ ਨਾਲ ਜਾਣ ਨੂੰ ਤਿਆਰ ਹੈ ਅਹੀਂ ਕਰ ਦਿੱਤੀ ਸਰ ਸਾਨੂੰ ਉਹਨੇ ਰਿਟਨ ਜਵਾਬ ਦਿੱਤੇ ਆ ਇਹ ਬੁਲਾਇਆ ਕਿੰਦੀ ਕੀ ਟਰਾਬ ਆਇਆ ਉਹਨਾਂ ਨੇ ਸਾਨੂੰ ਰਿਟਨ ਜਵਾਬ ਕੀ ਆਏ ਸੀ ਉਹਨਾਂ ਦਾ ਜੀ ਇਹਨਾਂ ਨੂੰ ਲੈਟਰ ਜਾਣੀ ਆ ਜੀ ਉਹਨਾਂ ਦੀ ਲੈਟਰ ਜਾਏਗੀ ਉਹਨਾਂ ਨੂੰ ਨੋਸਲ ਆਇਆ ਤਾਂ ਕਿ ਉਹਨਾਂ ਨੂੰ ਸਰ ਅਹੀਂ ਨਹੀਂ ਸਰ ਉਹ ਉਹਨਾਂ ਦੇ ਕਹਿੰਦੇ ਵੀ ਸਾਡੇ ਕੋਲ ਡਿਨਾਇਕ ਨਾ ਤਾਈਆ ਪੈਣਾ ਤਾਈਆ ਤਾਂ ਸਰ ਟੈਟਾ ਕੰਪਨੀ ਦਾ ਬੰਗਲੌਰ ਲੈਵਲ ਦਾ ਸਾਡੇ ਤੇ ਧਰਨਾ ਲਗਾਵਾ ਦੇ ਇੱਥੇ ਉਹ ਤਾਂ ਆਪਾਂ ਕਹਿ ਦਾਂਗੇ ਉਹਨਾਂ ਨੂੰ ਇਹ ਫੋਟੋ ਵੀ ਭੇਜਾਂਗੇ ਜੀ ਆ ਬੁਲਾਉਣਾ ਕਿ ਉਹਨਾਂ ਨੂੰ ਉਹਨਾਂ ਇੱਥੇ ਉਹ ਨਹੀਂ ਆਣਗੇ ਸਰ ਉਹਨਾਂ ਨੇ ਕਿ ਧਰਨਾ ਮੇਰੇ ਬੂਏ ਅੱਗੇ ਲਗਾ ਹੈ ਤੁਸੀਂ ਮੈਂ ਤਾਂ ਕਹਿਣ ਦਾ ਕਿ ਇਹ ਤਨ ਲੈ ਗਏ ਪਰ ਉਧਰ ਜਾਣੇ ਮੈਂ ਆਪਣੇ ਬੰਦੇ ਨਾਲ ਭੇਜਦਾ ਐਂ ਨਾਲ ਬੰਦੇ ਭੇਜਦੇ ਆ ਆਪਣੇ ਸਰ ਮੈਂ ਨਹੀਂ ਕਰਦਾ ਮੈਂ ਇੱਕ ਛੋਟੇ ਜਿਹੇ ਸ਼ਹਿਰ ਦੇ ਛੋਟੀ ਜੀ ਕੰਪਨੀ ਦਾ ਮਾਲ ਕਿ ਟਾਈਪ ਪਿੱਛੇ ਹੁੰਦੇ ਨੇ ਟਾਈਪ ਜੋ ਹੈ ਟਾਈਪ ਇਹ ਬੰਗਲੌਰ ਲੈਵਲ ਤੋਂ ਹੁੰਦੇ ਮੇਰੇ ਲੈਵਲ ਦੇ ਟਾਈਪ ਨਹੀਂ ਹੁੰਦੇ ਮੈਂ ਕੀ ਮਸਲਾ ਹਲ ਕੀਤਾ ਜਾਏਗਾ ਜੀ ਸਰ ਇਹ ਤਾਂ ਇੰਸ਼ੋਰੈਂਸ ਕਿਉਂਕਿ ਮੌਨ ਛੋਟੀ ਨਹੀਂ ਹੈ ਕਸਟਰ ਬਿਲਕੁਲ ਠੀਕ ਹੈ ਰ ਉਹਨਾਂ ਨੇ 50 ਲੱਖ ਰੁਪਏ ਦੀ ਗੱਡੀ ਲਈ ਹੈ 50 ਲੱਖ ਛੋਟੀ ਮਾਉਂਡ ਨਹੀਂ ਹੈ 50 ਲੱਖ ਉਹਨਾਂ ਵਾਸਤੇ ਬਹੁਤ ਜ਼ਿਆਦਾ ਇਹੀ ਵੀ ਇੱਥੇ ਸਾਰੇ EMPLOYEES ਇਹ ਇੰਸ਼ੋਰੈਂਸ ਕੰਪਨੀ ਜੋ ਤੱਕ ਨਹੀਂ ਵਿੱਚ ਕੁਝ ਕਰੇਗੀ ਤੇ ਬਹੁਤ ਮੁਸ਼ਕਲ ਹੈ। ਅਗਰ ਇਹ ਕੇਸ ਕਰਨਾ ਚਾਹੁੰਦੇ ਆਂ ਅਸੀਂ ਵੀ ਇਹਨਾਂ ਕੋਲ ਹੀ ਜਾਵਾਂਗੇ। ਅਸੀਂ ਤਾਂ ਕਹਿ ਰਹੇ ਹਾਂ ਅਸੀਂ ਤਾਂ ਪਹਿਲੇ ਦਿਨ ਤੋਂ ਗੱਲ ਕਰ ਰਹੇ ਹਾਂ। ਠੀਕ ਹੈ ਜੀ। ਠੀਕ ਹੈ। ਓਕੇ ਜੀ। ਓਕੇ ਜੀ। ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਤੋੜ ਦਿਓ। ਮਾਹੀ ਡਾਕਟਰਾਂ ਦੇ ਕੋਲ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰ ਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਕੋਰ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ Facebook ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News